ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਪਹੁੰਚੇ ਹੋਏ ਹਾਂ ਪਿੰਡ ਚੰਨਣਵਾਲ ਤੇ ਜਿੱਥੋਂ ਦੇ ਪੰਜਾਬੀ ਗਾਇਕ ਰੇਸ਼ਮ ਨੂਰ ਹੋਏ ਨੇ ਤੇ ਬਾਈ ਨੂੰ ਮਿਲਣ ਆਏ ਸੀਗੇ ਤੇ ਮੈਂ ਬਾਈ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਥੋੜ੍ਹਾ ਜਿਹਾ। ਤੇ ਉਹ ਖੜੇ ਨੇ ਤਿੰਨੇ ਜਾਣੇ, ਪੰਜਾਬੀ ਗਾਇਕ ਰੇਸ਼ਮ ਨੂਰ, ਜਸਵੰਤ ਜੱਸੀ, ਜੱਸੀ ਘੁੰਨਸ ਤੇ ਭੱਟੀ ਕੁੰਭੜਵਾਲੀਆ। ਤੇ ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ ਤੇ ਸੁਣਦੇ ਆ ਇਹਨਾਂ ਦੀਆਂ ਗੱਲਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਇਹ
ਜੀ।
ਜੀ।
ਵੀਡੀਓ ਬਣੀ ਜਾਂਦੀ ਹੈ ਇੱਕ ਤੁਹਾਡੀ।
ਬੱਲੇ ਬੱਲੇ
ਅੱਛਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਜਵੰਦਾ ਸਾਹਿਬ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ
ਅੱਛਾ, ਅਚਨਚੇਤ ਛਾਪਾ ਮਾਰ ਲਿਆ ਅੱਜ ਹੈ, ਕੀ ਬਾਤ ਹੈ ਯਾਰ।
ਹਾਂ, ਤੇ ਜੇ ਛਾਪਾ ਮਾਰਦੇ ਆ
ਹੂੰ
ਅੱਛਾ, ਇਹਨੂੰ ਫਿਰ ਹੁਣ ਜੇਬ ਤੇ ਲਾਈਏ, ਕਿੱਥੇ ਲਾਈਏ?
ਤੇ ਮੈਂ ਕਿਹਾ ਵੀ ਹਾਂ, ਇਹਨੂੰ ਮੈਕ ਲਾ ਲਓ ਤੁਸੀਂ ਮਾੜਾ ਜਿਹਾ ਇੱਕ, ਤੇ ਅੱਜ
ਹਾਂ
ਉਹ ਭਾਈ ਇਹ ਵੀ ਕਿਉਂਕਿ ਸੱਪ ਮਾਰ ਲੈਣਾ ਬਾਈ ਨੇ, ਇਹ
ਸੁਣਾਓ ਫਿਰ ਗੱਲਾਂ ਬਾਤਾਂ ਤੁਸੀਂ।
ਹੂੰ
ਵੀ ਜ਼ਰੂਰੀ ਹੈ।
ਨਹੀਂ ਸਾਪਾ ਨਹੀਂ, ਬਸ ਤੁਹਾਡੇ ਨਾਲ ਪਿਆਰ ਹੀ ਆ।
ਅੱਛਾ, thank you ਜੀ, thank you, thank you, thank you
ਧੰਨਵਾਦ ਵੀਰੇ, ਧੰਨਵਾਦ।
ਹਾਂ, ਲੈ
ਜੀ। ਤੋਂ ਸਵਾਗਤ ਹੈ ਜੀ ਤੁਹਾਡਾ ਵੀ ਧਰਮਪ੍ਰੀਤ ਜਵੰਦਾ ਜੀ ਤੋਂ ਸਾਡੇ ਮੇਰੇ ਪਿੰਡ ਚੰਨਣਵਾਲ ਪਹੁੰਚਣ ਤੇ ਮੇਰੇ ਵੱਲੋਂ welcome.
ਹੂੰ
ਖੁਸ਼ ਰਹੋ, ਹੱਸਦੇ ਵਸਦੇ ਰਹੋ।
ਲੈ ਤੇ ਅੱਜ ਆਉਣ ਦੋ ਜੀ ਫਿਰ, ਵਧੀਆ ਵਧੀਆ ਗੱਲਾਂ ਸੁਣਾਓ ਕੋਈ, ਸੁਣਾਓ ਕੋਈ ਵਧੀਆ ਜਿਹਾ ਗਾਣਾ।
ਬੋਲੋ ਕੀ ਸੁਣਨਾ ਮਹਾਰਾਜ? ਪੱਟੀ ਕਰਕੇ ਨਾ ਸੂਰਾ ਮਹਿਫਲ ਲੱਗੀ ਆ।
ਸ਼ੁਰੂਆਤ ਕਰਦਾ ਮੈਂ ਜੀ। ਹੂੰ ਓਏ ਰੀਸ ਸੜਕ ਦੀ ਕਦੇ ਖੇਤ ਦੀ ਕਰਦੀ ਬੰਗੀ ਨਾ, ਆਪ ਜੋ ਚੱਲਦਾ ਪੁੱਠਾ ਸੇਧ ਕਦੇ ਦਿੰਦਾ ਚੰਗੀ ਨਾ, ਜੋ ਮੇਕਅਪ ਕਰਕੇ ਅੰਤਾਂ ਦਾ ਨਿਤ ਬਸ ਸੈਰ ਨੂੰ ਚੜਦੀ ਆ,
ਅੱਛਾ, ਆਏ ਹਾਏ ਹਾਏ, ਹਾਂ, ਆਹਾ,
ਉਹ ਕੀ ਸਮਝਾਊ ਧੀਆਂ ਨੂੰ ਜਿਹੜੀ ਮਾਂ ਆਸ ਕੀ ਕਰਦੀ ਆ।
ਆਏ ਹਾਏ ਹਾਏ ਹਾਏ, ਹਾਂ,
ਓਏ ਕੀ ਸਮਝਾਊ ਧੀਆਂ ਨੂੰ ਜਿਹੜੀ ਮਾਂ ਆਸ ਕੀ ਕਰਦੀ ਆ।
ਵਾਹ ਜੀ ਵਾਹ, ਕੀ ਬਾਤ ਆ, ਕੀ ਬਾਤ ਆ।
ਹਾਂਜੀ, ਹੁਣ ਤੇ ਤੁਸੀਂ ਲਾਓ ਕੁਛ।
ਉਹ ਕੀ ਸਮਝਾਊ ਧੀਆਂ ਨੂੰ ਜਿਹੜੀ ਮਾਂ ਆਸ਼ਕੀ ਕਰਦੀ ਆ, ਸਾਡਾ ਯਾਰ ਭੱਟੀ ਕੁੰਭੜ ਵਾਲੀ ਆ।
ਹੂੰ
ਕੀ ਬਾਤ ਆ ਬਾਈ, ਕਲਮ ਦੇ ਵਿੱਚ ਬਹੁਤ ਜ਼ਬਰਦਸਤ, ਕੀ ਕਹਿ ਸਕਦੇ ਆ ਹਨਾ। ਤੇ ਹਾਂਜੀ ਮਹਾਰਾਜ, ਕੀ ਸੁਣਨਾ ਬੋਲੋ ਇਸ ਤਰ੍ਹਾਂ ਦੀ।
ਬਸ ਤੁਸੀਂ ਇਦਾਂ ਦਾ ਤੁਸੀਂ ਸੁਣਾ ਦਿਓ। ਹਾਂ, ਅੱਜ ਲੋਕ ਤੱਥ ਗੱਲਾਂ ਹੋਣ ਨਾ, ਮਹਿਫਲਾਂ ਦੇ ਵਿੱਚ ਲੋਕ ਤੱਥ ਹੀ ਹੁੰਦੀਆਂ ਨੇ।
ਅੱਛਾ ਠੀਕ ਹੈ ਜੀ, ਲੋਕ ਥਾਂ ਸੁਣੋ ਮਹਾਰਾਜ।
ਹੂੰ
ਉਹ ਸੋਹਣੀ ਸੂਰਤ ਨੂੰ ਘੱਟ ਹੁੰਦੀ ਲੋੜ ਸਜਾਉਣੇ ਦੀ, ਸੋਹਣੀ ਸੂਰਤ ਨੂੰ ਘੱਟ ਹੁੰਦੀ ਲੋੜ ਸਜਾਉਣੇ ਦੀ, ਜੇ ਪਿਆਰ ਦਿਲਾਂ ਵਿੱਚ ਹੋਵੇ ਨਹੀਂ ਉਹ ਲੋੜ ਦਿਖਾਉਣੇ ਦੀ।
ਹੂੰ ਕਿਆ ਬਾਤਾਂ ਨੇ। ਹੂੰ ਸਹੀ ਗੱਲ ਆ।
ਬੁੱਢੀ ਉਮਰੇ ਬਹੁਤਾ ਹਾਰ ਸ਼ਿੰਗਾਰ ਨਹੀਂ ਫਬਦਾ, ਤੇ ਮਾੜਾ ਵਕਤ ਜਦੋਂ ਵੀ ਆਉਂਦਾ ਪਤਾ ਨਹੀਂ ਲੱਗਦਾ।
ਹੂੰ ਸਹੀ ਗੱਲ ਆ, ਕਿਆ ਬਾਤ ਆ।
ਜੱਸੀ ਦੋਸ਼ ਕਿਸੇ ਨੂੰ ਦਈਏ ਨਾ ਬਈ ਕਿਸਮਤ ਹਾਰੀ ਦਾ, ਦਾਣਾ ਦਾਣਾ ਚੁਗਣਾ ਪੈਂਦਾ ਰੱਬ ਦੀ ਚੋਗ ਖਿਲਾਰੀ ਦਾ, ਦਾਣਾ ਦਾਣਾ ਚੁਗਣਾ ਪੈਂਦਾ ਰੱਬ ਦੀ ਚੋਗ ਖਿਲਾਰੀ ਦਾ।
ਹੂੰ ਕਿਆ ਬਾਤਾਂ ਨੇ ਯਾਰ, ਕਿਆ ਬਾਤਾਂ ਨੇ ਜੀ। ਹੁਣ ਬਾਈ
ਆਉਣ ਦੇ
ਵਾਹ ਜੀ ਵਾਹ,
ਜੱਸੀ।
ਸੀ।
ਬਹੁਤ ਸੋਹਣਾ।
ਹੂੰ
ਸਾਡੇ ਦੋਸਤ ਬਾਈ ਭੱਟੀ ਕੁੰਭੜਵਾਲੀਆ, ਬਾਈ ਰੇਸ਼ਮ ਨੂਰ ਵੀਡੀਓ ਬਣਾ ਰਹੇ ਬਾਈ ਜਵੰਦਾ ਜੀ, ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ, ਕਿਉਂਕਿ ਸਬੱਬ ਨਾਲ ਦੋਸਤ ਇਕੱਠੇ ਹੁੰਦੇ ਆ।
ਬਿਲਕੁਲ ਜੀ।
ਤੇ ਬੜਾ ਵਧੀਆ ਮੌਸਮ, ਬੜਾ ਵਧੀਆ ਮਾਹੌਲ, ਬੜੀ ਵਧੀਆ ਲੋਕੇਸ਼ਨ।
ਹੂੰ
ਸਰੋਤਿਆਂ ਨੂੰ ਇੱਕ ਵਾਰ ਸਤਿ ਸ਼੍ਰੀ ਅਕਾਲ। ਸੋ ਮੇਰਾ ਵਿਸ਼ਾ ਹੋਏਗਾ ਨਸ਼ਾ।
ਹੂੰ
ਮੈਂ ਕਾਫੀ ਦੇਰ ਬਾਅਦ ਵੀਡੀਓ ਜ਼ਰੀਏ ਰੂਬਰੂ ਚਾਹਣ ਵਾਲਿਆਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ। ਕਹਿੰਦੇ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਗਿਆ, ਘਰ ਘਰ ਨਸ਼ਾ ਪਹੁੰਚ ਗਿਆ।
ਹੂੰ ਬਿਲਕੁਲ।
ਸੋ ਇਹ ਨਸ਼ੇ ਤੋਂ ਹਰ ਇੱਕ ਪਰਿਵਾਰ ਤੰਗ ਹੈ। ਕੁਝ ਦੋ ਲਾਈਨਾਂ ਮੇਰੀਆਂ ਲਿਖੀਆਂ ਹੋਈਆਂ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ ਬਈ, ਪੁੱਤ ਮਾਪਿਆਂ ਦੀ ਅੱਖੀਆਂ ਦੇ ਤਾਰੇ
ਹੂੰ
ਵਾਹ ਜੀ ਵਾਹ।
ਬਈ।
ਵਾਹ ਜੀ ਵਾਹ, ਕਿਆ ਬਾਤ ਹੈ।
ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ ਬਈ, ਪੁੱਤ ਮਾਪਿਆਂ ਦੀ ਅੱਖੀਆਂ ਦੇ ਤਾਰੇ ਬਈ। ਜਾਣ ਮਾਪਿਆਂ ਤੋਂ ਪੁੱਤ ਨਾ ਸਹਾਰੇ ਬਈ, ਜਾਣ ਮਾਪਿਆਂ ਤੋਂ ਪੁੱਤ ਨਾ ਸਹਾਰੇ ਬਈ, ਜਦੋਂ ਜ਼ਿੰਦਗੀ ਤਬਾਹ ਕਰਦੇ।
ਹੂੰ
ਹੂੰ
ਉਹ ਤਾਂ ਅੱਤ ਦੇ ਦੁਖੀ ਨੇ ਲੋਕੋ, ਜਿਨ੍ਹਾਂ ਦੇ ਪੁੱਤ ਨਸ਼ਾ
ਉਹ
ਹਾਏ ਹਾਏ ਹਾਏ,
ਕਰਦੇ,
ਤਾਂ ਅੱਤ ਦੇ ਦੁਖੀ ਨੇ ਲੋਕੋ,
ਜਿਨ੍ਹਾਂ ਦੇ ਪੁੱਤ ਨਸ਼ਾ ਕਰਦੇ।
ਤੇ ਨਸ਼ਾ ਕਰਦੇ।
ਉਹ ਤਾਂ ਅੱਤ ਦੇ ਦੁਖੀ ਨੇ ਲੋਕੋ।
ਅੱਤ ਦੇ ਦੁਖੀ ਨੇ ਲੋਕੋ, ਜਿਨ੍ਹਾਂ ਦੇ ਪੁੱਤ ਨਸ਼ਾ ਕਰਦੇ।
ਵਾਹ ਜੀ ਵਾਹ, ਕੀ ਬਾਤ ਆ।
ਹੂੰ
ਸੋ ਨਸ਼ੇ ਤੋਂ ਜਿਹੜਾ ਵੀ ਚੱਲ ਰਿਹਾ ਪੰਜਾਬ ਦੇ ਵਿੱਚ, ਬੇਨਤੀ ਹੈ ਸਰਕਾਰਾਂ ਨੂੰ ਇਹਨੂੰ ਠੱਲ ਪਾਉਣ ਜੀ।
ਸਹੀ ਗੱਲ ਹੈ ਜੀ,
ਅੱਗੇ ਛੋਟਾ ਮੋਟਾ ਚੱਲਦਾ ਸੀ, ਹੁਣ ਤਾਂ ਪਤਾ ਨਹੀਂ ਕਿਹੜਾ ਕਿਹੜਾ ਚੱਲ ਪਿਆ।
ਵੱਡੇ ਪੱਧਰ ਤੇ ਹੋ ਗਿਆ। ਹੂੰ ਨਸ਼ੇ ਵੀ ਬਾਕੀ ਐ ਜੀ, ਪਹਿਲਾਂ ਸਸਤੇ ਵੀ ਹੁੰਦੇ ਸੀ ਹਨਾ, ਤੇ ਹੁਣ ਨਸ਼ੇ ਵੀ ਜਿਹੜੇ ਖਤਰਨਾਕ ਵੀ ਨੇ, ਮਹਿੰਗੇ ਵੀ ਨੇ, ਜਿਨ੍ਹਾਂ ਕਰਕੇ ਲੁੱਟਾਂ ਖੋਹਾਂ ਚੋਰੀਆਂ ਆਪਾਂ ਆਮ ਹੀ ਪਤਾ ਵੀ ਕਿੰਨੀਆਂ ਕੁ ਵਾਰਦਾਤਾਂ ਹਨਾ ਆਮ ਹੀ ਰੋਜ਼ਾਨਾ ਹੀ ਹੁੰਦੀਆਂ ਨੇ।
ਹਾਂਜੀ ਹਾਂ, ਜਦੋਂ
ਤੇ ਹਾਂਜੀ ਰੇਸ਼ਮ ਜੀ, ਕੁਛ ਹੋਰ ਸੁਣਾਉਣਾ ਚਾਹੋਗੇ?
ਮੇਰਾ ਪਿੱਛੇ ਜੇ ਰਿਕਾਰਡ ਗੀਤ ਹੈ, ਅੱਜ ਦੇ ਜਿਹੜੇ ਹਾਲਾਤ ਹੋਏ ਆ, ਬਾਈ ਨੇ ਦੱਸਿਆ, ਜਸਵੰਤ ਜੱਸੀ ਜੀ ਨੇ, ਮੇਰੇ ਉਸਤਾਦ ਨੇ, ਇਹਨਾਂ ਤੋਂ ਬੜਾ ਕੁਝ ਸਿੱਖਿਆ, ਸਟੇਜਾਂ ਬਾਰੇ ਬੜੀ ਜਾਣਕਾਰੀ ਲਈ ਆ।
ਹੂੰ ਹੂੰ
ਜਿਹੜੇ ਅੱਜ ਦੇ ਮਤਲਬ ਇਨਸਾਨ ਹੋਏ ਵੇ ਨੇ, ਉਹਨਾਂ ਵਾਸਤੇ ਗੱਲ ਕਰੀ ਹੋਈ ਹੈ ਮੇਰੇ ਇੱਕ ਗੀਤ ਰਾਹੀਂ, ਤੁਸੀਂ YouTube ਤੇ ਸੁਣ ਵੀ ਸਕਦੇ ਹੋ।
ਹੂੰ
ਇਨਸਾਨ ਵਿੱਚੋਂ ਹੋ ਗਈ ਸਹਿਣਸ਼ੀਲਤਾ ਖਤਮ, ਗੈਰ ਦਰਦ ਵੰਡਾਉਂਦੇ ਦਿੰਦੇ ਆਪਣੇ ਜ਼ਖਮ।
ਹੂੰ ਸਹੀ ਗੱਲ ਹੈ।
ਇਨਸਾਨ ਵਿੱਚੋਂ ਹੋ ਗਈ ਸਹਿਣਸ਼ੀਲਤਾ ਖਤਮ, ਗੈਰ ਦਰਦ ਵੰਡਾਉਂਦੇ ਦਿੰਦੇ ਆਪਣੇ ਜ਼ਖਮ। ਹਾਲ ਜਾਣਦਾ ਨਹੀਂ ਕੋਈ ਵੀ ਕਿਸੇ ਦੇ ਦੁੱਖ ਦਾ, ਬਾਬਾ ਨਾਨਕਾ ਕੀ ਦੁਨੀਆ ਨੂੰ ਹੋ ਗਿਆ, ਇੱਥੇ ਕੰਮ ਤੋਂ ਬਗੈਰ ਨਹੀਂ ਕੋਈ ਹਾਲ ਪੁੱਛਦਾ।
ਹੂੰ ਸਹੀ ਗੱਲ ਹੈ।
ਬਾਬਾ ਨਾਨਕਾ ਕੀ ਦੁਨੀਆ ਨੂੰ ਹੋ ਗਿਆ, ਇੱਥੇ ਗਰਜ ਬਗੈਰ ਨਹੀਂ ਕੋਈ ਹਾਲ ਪੁੱਛਦਾ। ਹਰ ਕੋਈ ਨੀਵਾਂ ਇੱਕ ਦੂਜੇ ਨੂੰ ਦਿਖਾਵੇ, ਖੂਨ ਹੋ ਗਿਆ ਸਫੈਦ।
ਹੂੰ
ਖੁਦ ਬੀਜਦੇ ਨੇ ਕੰਡੇ ਲੋਕੀ, ਅੰਦਰੋਂ ਨੇ ਜ਼ਹਿਰ, ਮੂੰਹ ਦੇ ਮਿੱਠੇ ਜਿਵੇਂ ਸ਼ਹਿਦ।
ਹੂੰ
ਖੁਦ ਬੀਜਦੇ ਨੇ ਕੰਡੇ ਲੋਕੀ, ਅੰਦਰੋਂ ਨੇ ਜ਼ਹਿਰ, ਮੂੰਹ ਦੇ ਮਿੱਠੇ ਜਿਵੇਂ ਸ਼ਹਿਦ। ਬੰਦਾ ਮਤਲਬ ਵੇਲੇ ਸੌ ਸੌ ਵਾਰੀ ਝੁਕਦਾ, ਬਾਬਾ ਨਾਨਕਾ ਅਜੀਬ ਤੇਰੀ ਦੁਨੀਆ, ਇੱਥੇ ਕੰਮ ਤੋਂ ਬਗੈਰ ਨਹੀਂ ਕੋਈ ਹਾਲ ਪੁੱਛਦਾ। ਬਾਬਾ ਨਾਨਕਾ ਕੀ ਦੁਨੀਆ ਨੂੰ ਹੋ ਗਿਆ, ਇੱਥੇ ਗਰਜ ਬਗੈਰ ਨਹੀਂ ਕੋਈ ਹਾਲ ਪੁੱਛਦਾ। ਇੱਕ ਇਹਦੇ 'ਚ ਬੜੀ ਵਧੀਆ ਗੱਲ ਆ ਭੱਟੀ ਸਾਹਿਬ, ਵੀ ਤੁਸੀਂ ਹਰ ਇੱਕ ਦਾ ਬਾਈ ਜੀ ਸੁਣਨ ਵਾਲੀ ਗੱਲ ਆ, ਧਿਆਨ ਦਿਓ।
ਹਾਂਜੀ।
ਅੱਜ ਹਰ ਇੱਕ ਬੰਦਾ ਸਟੇਟਸ ਟਾਈਮ ਸਿਰ ਲਾ ਦਿੰਦਾ, ਉਹ ਨਹੀਂ ਖੁੰਝਣ ਦਿੰਦਾ, ਪਰ ਜੇਕਰ ਇਹ ਬੇਬੇ ਬਿਮਾਰ ਆ ਉਹਨੂੰ ਪਾਣੀ ਨਹੀਂ ਫੜਾਉਂਦਾ।
ਹੂੰ। ਬਿਲਕੁਲ।
ਤੁਸੀਂ ਯੂ ਇਹਦਾ ਬਹੁਤ ਵਧੀਆ ਵੀਡੀਓ ਬਣਿਆ ਹੋਇਆ ਦੇਖ ਸਕਦੇ ਹੋ। WhatsApp ਤੇ ਸਟੇਟਸਾਂ ਨੂੰ ਟਾਈਮ ਸਿਰ ਲਾਉਂਦੇ ਹੋਇਆ ਆਉਣਾ ਜਾਣਾ ਬੰਦ।
ਹੂੰ।
WhatsApp ਤੇ ਸਟੇਟਸਾਂ ਨੂੰ ਟਾਈਮ ਸਿਰ ਲਾਉਂਦੇ ਹੋਇਆ ਆਉਣਾ ਜਾਣਾ ਬੰਦ। YouTube Facebook ਰਿਸ਼ਤਿਆਂ ਵਿਚਾਲੇ ਹੁਣ ਬਣ ਗਿਆ ਕੰਧ।
ਹੂੰ, ਕਿਆ ਬਾਤ ਹੈ।
YouTube Facebook ਰਿਸ਼ਤਿਆਂ ਵਿਚਾਲੇ ਹੁਣ ਬਣ ਗਿਆ ਕੰਧ। ਦੇਖ ਦੁਨੀਆ ਦੇ ਰੰਗ ਮੇਰਾ ਦਿਲ ਟੁੱਟਦਾ।
ਹੂੰ।
ਬਾਬਾ ਨਾਨਕਾ ਕੀ ਦੁਨੀਆ ਨੂੰ ਹੋ ਗਿਆ, ਇੱਥੇ ਕੰਮ ਤੋਂ ਬਗੈਰ ਨਹੀਂ ਕੋਈ ਹਾਲ ਪੁੱਛਦਾ। ਬਾਬਾ ਨਾਨਕਾ ਕੀ ਦੁਨੀਆ ਨੂੰ ਹੋ ਗਿਆ, ਇੱਥੇ ਗਰਜ ਬਗੈਰ ਨਹੀਂ ਕੋਈ ਹਾਲ ਪੁੱਛਦਾ।
ਸਹੀ ਗੱਲ ਹੈ ਜੀ, ਹਨਾ। ਸੋ ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਆ, ਬਹੁਤ ਵਧੀਆ,
ਤੇ ਹੋਰ ਜੀ, ਕੀ ਹਾਲ ਚਾਲ ਸਾਰਿਆਂ ਦੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਬਹੁਤ ਵਧੀਆ sir.
ਬਸ ਸਾਡੀ ਇੱਕ ਗੁਜ਼ਾਰਿਸ਼ ਆ, ਵੈਸੇ ਤੁਸੀਂ ਸਿਆਣੇ ਹੋ, ਸਮਝਦਾਰ ਹੋ ਸਰੋਤੇ, ਔਰ ਮੈਂ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ। ਮੇਰੇ ਤੋਂ ਸਿਆਣੇ ਨੇ ਜਸਵੰਤ ਜੱਸੀ ਮੇਰੇ ਉਸਤਾਦ ਜੀ, ਬਾਈ ਭੱਟੀ ਕੁੰਭੜਵਾਲੀਆ ਬਹੁਤ ਅੱਛੇ ਰਾਈਟਰ ਨੇ। ਤੇ ਮੈਂ ਕਹਿੰਦਾ ਯਾਰ ਬਾਈ ਚੰਗਾ ਲਿਖਿਆ ਕਰੋ ਤੇ ਚੰਗਾ ਸਰੋਤਿਆਂ ਨੂੰ ਕਹਿੰਦਾ ਵੀ ਸੁਣਿਆ ਕਰੋ। ਜੇ ਅਸੀਂ ਚੰਗਾ ਕਲਾਕਾਰਾਂ ਨੂੰ ਵੀ ਗੁਜ਼ਾਰਿਸ਼ ਆ ਮੇਰੀ, ਮੈਂ ਤਾਂ ਬਹੁਤ ਛੋਟਾ ਜਿਹਾ ਇਨਸਾਨ ਆ, ਛੋਟਾ ਜਿਹਾ ਸਿੰਗਰ ਆ, ਠੀਕ ਆ, ਪਰ ਮੇਰੀ ਇੱਕ ਗੁਜ਼ਾਰਿਸ਼ ਆ ਵੀ ਯਾਰ ਜੇ ਅਸੀਂ ਚੰਗਾ ਲਿਖਾਂਗੇ ਤਾਂ ਸਾਡੇ ਆਉਣ ਵਾਲੀ ਜਿਹੜੀ ਭਵਿੱਖ ਹੈ, ਬੱਚੇ ਆ, ਪਨੀਰੀ ਕਹਿ ਸਕਦੇ ਹਾਂ ਛੋਟੀ ਛੋਟੀ, ਹੈ ਨਾ, ਤੇ ਇੱਕ ਸੇਧ ਆ, ਹੈ ਨਾ।
ਹੂੰ।
ਜੇ ਤਾਂ ਚੰਗੇ ਗਾਣੇ ਸੁਣਾਂਗੇ ਤਾਂ ਉਹਨਾਂ 'ਤੇ ਚੰਗਾ ਅਸਰ ਪਊਗਾ, ਜੇ ਮਾੜਾ ਸੁਣਾਂਗੇ ਤਾਂ ਉਹਨਾਂ 'ਤੇ ਮਾੜਾ ਅਸਰ ਹੋਊਗਾ, ਠੀਕ ਹੈ ਜੀ।
ਬਿਲਕੁਲ।
ਬਾਕੀ ਦਾਤੇ ਦੀ ਮੌਜ ਆ, ਜਿਵੇਂ ਉਹ ਚਲਾਉਂਦਾ ਦੁਨੀਆ ਨੂੰ ਉਵੇਂ ਚੱਲਣਾ, ਹੈ ਨਾ। ਹਾਂਜੀ,
ਬਿਲਕੁਲ।
ਧੰਨਵਾਦ ਜੀ ਜਿਹੜਾ ਮੈਨੂੰ ਟਾਈਮ ਦਿੱਤਾ ਤੁਸੀਂ।
Thank you ਜੀ, thank you, thank you, thank you, thank you.
Thank you sir, thank you.